ਅੱਜ ਦੀ ਵੀਡੀਓ ਸਿਰਫ ਜਾਣਕਾਰੀ ਲਈ ਹੈ ਕਿ ਸਰਕਾਰ ਦੁਆਰਾ ਕਿਹੜੀਆਂ-ਕਿਹੜੀਆਂ ਸਰਕਾਰੀ ਯੋਜਨਾਵਾਂ ਲੋਕਾਂ ਲਈ ਚਲਾਈਆਂ ਹੋਈਆਂ ਹਨ, ਜਿਵੇਂ ਕਿ ਕਿਸਾਨਾਂ ਲਈ, ਬੇਰੁਜ਼ਗਾਰਾਂ ਲਈ, ਰੋਜ਼ਗਾਰ ਸ਼ੁਰੂ ਕਰਨ ਲਈ, ਲੋਨ ਲੈਣ ਲਈ, ਔਰਤਾਂ ਲਈ ਅਤੇ ਮਰਦਾਂ ਲਈ ਅਲੱਗ-ਅਲੱਗ ਯੋਜਨਾਵਾਂ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਇਹਨਾਂ ਸਾਰੀਆਂ ਯੋਜਨਾਵਾਂ ਬਾਰੇ ਜਾਣਨ ਲਈ ਵੀਡੀਓ ਪੂਰੀ ਦੇਖਿਓ, ਨਹੀਂ ਤਾਂ ਕਿਤੇ ਤੁਹਾਡੇ ਤੋਂ ਤੁਹਾਡੇ ਕੰਮ ਲਈ ਜ਼ਰੂਰੀ ਯੋਜਨਾ ਮਿਸ ਨਾ ਹੋ ਜਾਵੇ। ਜੋ ਇਸ ਵੀਡੀਓ ਤੇ ਨਵੇਂ ਆਏ ਆ, ਉਹਨਾਂ ਨੂੰ ਰਿਕੁਐਸਟ ਆ ਆਪਣਾ ਪੇਜ ਫੋਲੋ ਕਰ ਲੈਣ ਤਾਂ ਕਿ ਆਉਣ ਵਾਲੀ ਹਰ ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਤੁਹਾਡੇ ਲਈ ਵੀਡੀਓ ਲੈ ਕੇ ਆਉਣ ਤੇ ਬਹੁਤ ਮਿਹਨਤ ਲੱਗਦੀ ਹੈ। ਤੁਸੀਂ ਸਾਡੀ ਮਿਹਨਤ ਦਾ ਮੁੱਲ ਪਾਉਣ ਲਈ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਇਹ ਜਾਣਕਾਰੀ ਲੋੜਵੰਦ ਲੋਕਾਂ ਤੱਕ ਪਹੁੰਚ ਸਕੇ। ਅੱਜ ਕੱਲ੍ਹ ਦੇ ਸਮੇਂ ਵਿੱਚ ਆਪਾਂ ਨੂੰ ਸਭ ਤੋਂ ਵੱਡੀ ਲੋੜ ਸਿਹਤ ਸੰਬੰਧੀ ਸਹੂਲਤਾਂ ਦੀ ਹੈ। ਇਲਾਜ ਬਹੁਤ ਮਹਿੰਗੇ ਹੋ ਗਏ ਹਨ। ਜੇਕਰ ਆਪਾਂ ਇੰਸ਼ੋਰੈਂਸ ਦੀ ਗੱਲ ਕਰੀਏ ਤਾਂ ਉਹ ਵੀ ਬਹੁਤੇ ਗਰੀਬ ਪਰਿਵਾਰਾਂ ਦੀ ਪਹੁੰਚ ਤੋਂ ਦੂਰ ਹੈ। ਸਾਰੀਆਂ ਪ੍ਰਾਈਵੇਟ ਕੰਪਨੀਆਂ ਦੀ ਇੰਸ਼ੋਰੈਂਸ ਮਹਿੰਗੀ ਹੋਣ ਕਰਕੇ ਗਰੀਬ ਆਦਮੀ ਇਸ ਦਾ ਲਾਭ ਨਹੀਂ ਲੈ ਸਕਦਾ। ਇਸ ਦਾ ਹੱਲ ਕਰਨ ਲਈ ਸਰਕਾਰ ਨੇ ayushman card ਯੋਜਨਾ ਸ਼ੁਰੂ ਕੀਤੀ ਸੀ, ਜਿਸ ਵਿੱਚ ਹਰ ਪਰਿਵਾਰ 5 ਲੱਖ ਤੱਕ ਫ੍ਰੀ ਇਲਾਜ ਕਰਵਾ ਸਕਦਾ ਹੈ। 5 ਲੱਖ ਤੱਕ ਮਤਲਬ ਇੱਕ ਸਾਲ ਵਿੱਚ 5 ਲੱਖ ਤੱਕ ਫ੍ਰੀ ਇਲਾਜ ਹੋਵੇਗਾ। ਉਸ ਤੋਂ ਬਾਅਦ ਫਿਰ ਅਗਲੇ ਸਾਲ ਤੁਸੀਂ ਇਸ ਕਾਰਡ ਰਾਹੀਂ 5 ਲੱਖ ਤੱਕ ਦਾ ਫ੍ਰੀ ਇਲਾਜ ਕਰਵਾ ਸਕਦੇ ਹੋ। ਮਤਲਬ ਹਰ ਸਾਲ 5 ਲੱਖ ਤੱਕ ਇਲਾਜ ਫ੍ਰੀ ਹੋਵੇਗਾ। ਇਸ ਕਾਰਡ ਨੂੰ ਬਣਾਉਣ ਲਈ ਆਧਾਰ ਕਾਰਡ ਤੇ ਰਾਸ਼ਨ ਕਾਰਡ ਜ਼ਰੂਰ ਹੋਣਾ ਚਾਹੀਦਾ ਹੈ ਅਤੇ ਜੇਕਰ ਕਿਸਾਨ ਇਸ ਦਾ ਫਾਇਦਾ ਲੈਣਾ ਚਾਹੁੰਦੇ ਆ ਤਾਂ ਫਿਰ ਉਹਨਾਂ ਕੋਲ ਜੇ ਫਾਰਮ ਹੋਵੇ ਅਤੇ ਨਾਲ ਹੀ ਆਧਾਰ ਕਾਰਡ ਤੇ ਪੈਨ ਕਾਰਡ। ਇਸ ਤੋਂ ਅਗਲੀ ਗੱਲ ਫਿਰ ਆਪਾਂ ਕਿਸਾਨਾਂ ਦੀ ਹੀ ਕਰਦੇ ਹਾਂ। ਕਿਸਾਨਾਂ ਲਈ ਸਭ ਤੋਂ ਵੱਡੀ ਸਕੀਮ ਹੈ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ। ਇਸ ਯੋਜਨਾ ਵਿੱਚ ਕਿਸਾਨਾਂ ਨੂੰ ਹਰ ਸਾਲ 2-2 ਹਜ਼ਾਰ ਦੀਆਂ ਤਿੰਨ ਕਿਸ਼ਤਾਂ ਦੇ ਰੂਪ ਵਿੱਚ 6000 ਰੁਪਏ ਭੇਜੇ ਜਾਂਦੇ ਆ। ਬਹੁਤੇ ਕਿਸਾਨ ਇਸ ਯੋਜਨਾ ਦਾ ਲਾਭ ਲੈ ਰਹੇ ਆ। ਜੇਕਰ ਤੁਸੀਂ ਕਿਸੇ ਨੇ ਅੱਜ ਤੱਕ ਅਪਲਾਈ ਨਹੀਂ ਕੀਤਾ ਤਾਂ ਇਸ ਯੋਜਨਾ ਬਾਰੇ ਆਪਾਂ ਬਹੁਤ ਵੀਡੀਓ ਬਣਾਈਆਂ ਹੋਈਆਂ ਕਿ ਕਿਵੇਂ ਅਪਲਾਈ ਕਰਨਾ, ਕਿਵੇਂ ਇਸ ਦਾ ਸਟੇਟਸ ਚੈੱਕ ਕਰਨਾ ਜਾਂ ਜੇਕਰ ਕਿਸ਼ਤਾਂ ਰੁਕੀਆਂ ਹੋਈਆਂ ਤਾਂ ਕਿਵੇਂ ਚਾਲੂ ਕਰਨੀ। ਉਹਨਾਂ ਦੇ ਲਿੰਕ ਵੀਡੀਓ ਦੇ ਥੱਲੇ ਦਿੱਤੇ ਗਏ ਆ, ਤੁਸੀਂ ਵੀਡੀਓ ਦੇਖ ਕੇ ਇਸ ਦਾ ਲਾਭ ਲੈ ਸਕਦੇ ਹੋ। ਪੀਐਮ ਕਿਸਾਨ ਮਾਨਧਨ ਯੋਜਨਾ ਰਾਹੀਂ ਕਿਸਾਨਾਂ ਨੂੰ ਹਰ ਸਾਲ 3000 ਪੈਨਸ਼ਨ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ ਪੀਐਮ fasal bima ਯੋਜਨਾ ਦੇ ਜ਼ਰੀਏ ਫਸਲ ਖਰਾਬ ਹੋਣ ਤੇ, ਮਤਲਬ ਗੜੇਮਾਰੀ ਜਾਂ ਮੌਸਮ ਦੀ ਖਰਾਬੀ ਨਾਲ ਜੇਕਰ ਫਸਲ ਖਰਾਬ ਹੁੰਦੀ ਹੈ, ਸਰਕਾਰ ਇਸ ਦੇ ਪੈਸੇ ਦਿੰਦੀ ਹੈ। ਜੇਕਰ ਕਿਸੇ ਕਿਸਾਨ ਨੂੰ ਲੋਨ ਵੀ ਚਾਹੀਦਾ ਹੈ ਤਾਂ KCC ਮਤਲਬ ਕਿਸਾਨ ਕ੍ਰੈਡਿਟ ਕਾਰਡ ਸਕੀਮ ਰਾਹੀਂ ਲੋਨ ਵੀ ਲਿਆ ਜਾ ਸਕਦਾ ਹੈ। ਜਿਵੇਂ ਸੌਖੇ ਸ਼ਬਦਾਂ ਵਿੱਚ ਇਸ ਨੂੰ ਆਪਾਂ ਲਿਮਟ ਵੀ ਕਹਿ ਸਕਦੇ ਹਾਂ। ਇਹਨਾਂ ਵਿੱਚ ਜੇਕਰ ਤੁਸੀਂ ਕਿਸੇ ਯੋਜਨਾ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਨੇੜੇ ਦੇ ਕਿਸੇ ਵੀ CSC centre ਵਿੱਚ ਜਾ ਕੇ ਆਨਲਾਈਨ ਅਪਲਾਈ ਵੀ ਕਰ ਸਕਦੇ ਹੋ। ਜੇਕਰ ਖੁਦ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਟੈਲੀਗ੍ਰਾਮ ਜਾਂ Instagram ਤੇ ਜੁਆਇਨ ਹੋ ਕੇ ਮੈਸੇਜ ਵੀ ਕਰ ਸਕਦੇ ਹੋ। ਉਹਨਾਂ ਦੇ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਥੱਲੇ ਦਿੱਤੇ ਹੋਏ ਆ। ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਹਾਂ, ਜੇਕਰ KCC card apply ਕਰਨਾ ਚਾਹੁੰਦੇ ਹੋ ਤਾਂ ਨੇੜੇ ਬੈਂਕ ਵਿੱਚ ਵਿਜ਼ਿਟ ਕਰ ਸਕਦੇ ਹੋ। ਉੱਥੇ ਤੁਹਾਡਾ ਅਕਾਊਂਟ ਹੋਣਾ ਲਾਜ਼ਮੀ ਹੈ ਅਤੇ ਨਾਲ ਹੀ ਤੁਹਾਡੇ ਕੋਲ ਆਧਾਰ ਕਾਰਡ, ਪੈਨ ਕਾਰਡ ਅਤੇ ਜ਼ਮੀਨ ਦੀ ਫਰਦ ਵੀ ਚਾਹੀਦੀ ਹੈ। ਅਗਲੀ ਸਕੀਮ, ਜੇਕਰ ਤੁਹਾਡਾ ਈ ਸ਼ਰਮ ਕਾਰਡ ਬਣਿਆ ਹੋਇਆ ਹੈ ਤਾਂ ਤੁਸੀਂ 3000 ਪੈਨਸ਼ਨ ਲਈ ਅਪਲਾਈ ਵੀ ਕਰ ਸਕਦੇ ਹੋ। ਉਸ ਲਈ ਪਹਿਲਾਂ ਤੁਹਾਨੂੰ ਇਸ ਯੋਜਨਾ ਵਿੱਚ ਸ਼ਾਮਲ ਹੋਣਾ ਪੈਂਦਾ ਹੈ। ਅਗਲੀ ਸਕੀਮ ਮਹਿਲਾਵਾਂ ਲਈ ਹੈ। ਜੇਕਰ ਕੋਈ ਔਰਤ ਆਪਣਾ ਬਿਜ਼ਨਸ ਕਰਨਾ ਚਾਹੁੰਦੀ ਹੈ ਤਾਂ ਉਹ stand up india ਸਕੀਮ ਦੇ ਰਾਹੀਂ ਲੋਨ ਲੈ ਸਕਦੀ ਹੈ। ਲੋਨ ਲੈ ਕੇ ਉਹ ਆਪਣਾ ਕੋਈ ਵੀ ਬਿਜ਼ਨਸ ਸ਼ੁਰੂ ਕਰ ਸਕਦੀ ਹੈ। ਇਸ ਯੋਜਨਾ ਦੇ ਅਧੀਨ 1 ਕਰੋੜ ਤੱਕ ਲੋਨ ਮਿਲ ਸਕਦਾ ਹੈ। ਇਸ ਯੋਜਨਾ ਵਿੱਚ ਅਪਲਾਈ ਕਰਨ ਲਈ ਬੈਂਕ ਵਿੱਚ ਜਾਣਾ ਪੈਂਦਾ ਹੈ। ਇਹ ਲੋਨ ਅਪਲਾਈ ਕਰਨ ਲਈ ਆਧਾਰ ਕਾਰਡ, ਪੈਨ ਕਾਰਡ ਅਤੇ ਬਿਜ਼ਨਸ ਦੇ ਪ੍ਰੂਫ ਜ਼ਰੂਰੀ ਹਨ। ਹੁਣ ਤੁਸੀਂ ਕਹੋਗੇ ਕਿ ਔਰਤਾਂ ਲਈ ਤਾਂ ਲੋਨ ਦੀ ਯੋਜਨਾ ਦੱਸ ਦਿੱਤੀ, ਫਿਰ ਮਰਦ ਕੀ ਕਰਨ? ਹਾਂਜੀ, ਜੇਕਰ ਕੋਈ ਆਦਮੀ ਲੋਨ ਲੈਣ ਵਿੱਚ ਇੰਟਰਸਟਿਡ ਹੈ ਤਾਂ ਉਹ murda yojana ਅਧੀਨ ਅਪਲਾਈ ਕਰ ਸਕਦਾ ਹੈ। murda yojana ਵਿੱਚ ਲੋਨ ਅਪਲਾਈ ਕਰਨ ਲਈ ਤੁਹਾਡੇ ਕੋਲ ਆਧਾਰ ਕਾਰਡ, ਪੈਨ ਕਾਰਡ ਦੇ ਨਾਲ ਕੋਈ ਬਿਜ਼ਨਸ ਪ੍ਰੂਫ ਵੀ ਚਾਹੀਦਾ ਹੈ। ਮਤਲਬ ਜੋ ਬਿਜ਼ਨਸ ਤੁਸੀਂ ਸਟਾਰਟ ਕਰਨਾ ਚਾਹੁੰਦੇ ਹੋ, ਉਸ ਦਾ ਕੋਈ ਵੀ ਪ੍ਰੂਫ ਹੋਣਾ ਚਾਹੀਦਾ ਹੈ। murda yojana ਵਿੱਚ ਤੁਸੀਂ 20 ਲੱਖ ਤੱਕ ਦਾ ਲੋਨ ਪ੍ਰਾਪਤ ਕਰ ਸਕਦੇ ਹੋ। ਬਹੁਤੇ ਲੋਕ ਕੋਈ ਛੋਟਾ-ਮੋਟਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਆ, ਜਿਵੇਂ ਰੇਹੜੀ ਫੜੀ ਵਾਲਾ, ਛੋਟੀ-ਮੋਟੀ ਕੋਈ ਦੁਕਾਨ ਜਾਂ ਕੋਈ ਹੋਰ ਛੋਟਾ-ਮੋਟਾ ਬਿਜ਼ਨਸ। ਉਹ ਪੀਐਮ ਸਟਰੀਟ ਵੈਂਡਰ ਯੋਜਨਾ ਰਾਹੀਂ ਲੋਨ ਅਪਲਾਈ ਕਰ ਸਕਦੇ ਆ। ਲੋਨ ਪ੍ਰਾਪਤ ਕਰਨ ਲਈ ਆਧਾਰ card, PAN card, bank passbook ਹੋਣੇ ਲਾਜ਼ਮੀ ਆ। ਇਸ ਯੋਜਨਾ ਰਾਹੀਂ 20 ਤੋਂ 25,000 ਤੱਕ ਦਾ ਲੋਨ ਮਿਲ ਸਕਦਾ ਹੈ। ਹੋਪਫੁਲੀ ਤੁਸੀਂ ਸਭ ਸਮਝ ਚੁੱਕੇ ਹੋਵੋਗੇ। ਜੇਕਰ ਕਿਸੇ ਚੀਜ਼ ਦੀ ਸਮਝ ਨਹੀਂ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਅਤੇ ਨਾਲ ਹੀ ਆਪਣਾ ਕੀਮਤੀ ਫੀਡਬੈਕ ਵੀ ਦੇ ਸਕਦੇ ਹੋ। ਖੁਸ਼ ਰਹੋ, ਸਿਹਤਮੰਦ ਰਹੋ।